ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਚੌ ਤੋਂ ਕਵਰ ਕਰਾਂਗੇ ਜੀ। ਬਾਈ ਬੱਗੇ ਕੋਲੋਂ ਦੋ ਬੈੜਾਂ ਤੁਹਾਨੂੰ ਦਿਖਾ ਦਿਆਂਗੇ ਜਰਸੀ ਨਸਲ ਦੀਆਂ, ਇੱਕ ਸੂਈ ਸਵਾਈ ਤੁਹਾਨੂੰ ਟੌਪ ਦੀ ਦਿਖਾ ਦਿਆਂਗੇ, ਮਗਰ ਟੌਪ ਦੀ ਬੱਚੀ ਦਿਖਾ ਦਿਆਂਗੇ ਤੇ ਇੱਕ ਤੁਹਾਨੂੰ ਗੱਬਣ ਦਿਖਾ ਦਿਆਂਗੇ। ਦੋਨੇ ਜਰਸੀ ਦੇ ਵਿੱਚੋਂ ਇੱਕ ਵੀ ਕਣ ਨਹੀਂ ਬਾਹਰ, ਪਿਓਰ ਤੁਹਾਨੂੰ ਬਰੀਡ ਮਿਲਣੀ ਹੈ ਜਰਸੀ। ਸਤਿ ਸ਼੍ਰੀ ਅਕਾਲ ਬਾਈ।
ਸੌ ਦੇ ਸੌ ਪਰਸੈਂਟ ਬਾਈ, ਸੌ ਦੇ ਸੌ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਰਾ, ਪੂਰਾ ਵਧੀਆ ਬਾਈ।
ਹੋ ਠੀਕ ਹੋ ਮੇਰੇ ਬੱਗੇ? ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ
ਪਿੰਡ ਆਪਣਾ ਜੀ? ਤਹਿਸੀਲ ਆ ਗਈ ਬਾਲਿਆਂ ਵਾਲੀ, ਨੇੜੇ ਆਪਾਂ ਨੂੰ ਜੀ।
ਨੇੜੇ ਬਾਈ ਖੋਖਰ ਰਾੜ ਬੱਲੋ ਰਾਮਪੁਰਾ ਸ਼ਹਿਰ ਵੀ ਨੇੜੇ, ਤਪਾ ਵੀ ਨੇੜੇ ਆ ਜੀ।
ਓਕੇ ਜੀ। ਅੱਜ ਫਿਰ ਕਿੰਨੇ ਜਾਨਵਰ ਆ ਬਾਈ ਬੱਗੇ?
ਦੋ ਬਹਿਣਾ ਬਾਈ, ਇੱਕ ਕੱਲ ਸੂਈ ਆ ਜਰਸੀ, ਇੱਕ ਗੱਬਣ ਜਰਸੀ ਆ ਬਾਈ।
ਹੂੰ, ਤੇ ਇੱਕ ਹੈਗੀ ਗੱਬਣ। ਓਕੇ, ਜਿਹੜੀ ਗੱਬਣ ਜਰਸੀ ਆਪਾਂ ਦੇਖੀ ਜਾਂਦੇ ਆ ਬਾਈ, ਟੌਪ ਬਰੀਡ ਆ ਤੇ ਵਜਨ ਵਜੂਦ ਬਹੁਤ ਹਨਾ।
ਬਾਈ ਟੌਪ ਬਰੀਡ ਆ ਯਾਰ, ਜਮਾ ਲੇਵਾ ਇੱਕ ਨੰਬਰ ਬੈੜ ਆ ਬਾਈ, ਚਾਰ ਸਵੇਰੇ ਠੰਡੀ ਸੀਲ ਦੀ ਫੁੱਲ ਗਾਰੰਟੀ ਤੇ ਬਾਈ ਤਿੰਨ ਤੋਂ ਚਾਰ ਦਿਨ ਲੈਂਦੀ ਆ ਜੀ।
ਤੇ ਬਾਈ ਜੀ ਬੱਗੇ ਕਿੰਨੇ ਦਿਨ ਕੱਟ ਜੂਗੀ ਇਹ? ਤਿੰਨ ਤੋਂ ਚਾਰ ਦਿਨ। ਬਾਕੀ ਥਣਾ ਥੁਣਾ ਦੀ ਤੇ ਭਾਰ ਪਿੱਛੇ ਦੀ ਗਾਰੰਟੀ ਆ ਬਾਈ।
ਸਾਰੀ ਜ਼ਿੰਮੇਵਾਰੀ ਹੋਊ ਬਾਈ ਯਾਰ ਆਪਣੇ ਘਰ ਤੇ ਅਗਲੇ ਦੀ।
ਖੋਲੋ ਜਿਹਦਾ ਤੋਰਾ ਕਰਾ ਕੇ ਇੱਕ ਸੂਆ ਦੂਜਾ ਬਾਈ ਇਹਦਾ।
ਜਮਾ ਦੂਜਾ ਬਾਈ, ਅਠਾਰਾਂ ਕਿਲੋ ਦੁੱਧ ਦਿੱਤਾ ਬੈੜ ਨੇ, ਲੇਵਾ ਦੇਖ ਵੀਹ ਕਿਲੋ ਦਊ ਯਾਰ ਇੱਕ ਲੇਵਾ ਉਨੇ ਹੀ ਮੂਹਰੇ, ਦੁੱਗਣਾ ਮੂਹਰੇ ਹੈ।
ਤੇ ਐਤਕੀ ਫਿਰ ਕਿੰਨਾ ਕਹਿ ਕੇ ਦੇ ਦਾਂ ਬਾਈ? ਆਹ ਦੇਖੋ ਜੀ, ਮੂਹਰ ਤੇ ਧੁੰਨੀ ਤੇ ਪਿਆ ਹਨਾ, ਤੇ ਫੇਸ ਦੀ ਕੁਆਲਿਟੀ ਵੀ ਚੰਗੀ।
ਹਾਂ, ਦੋ ਗਿੱਠਾ ਮੂਹਰੇ ਉਹਨਾਂ ਪਿੱਛੇ ਹੈ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਤੈਨੂੰ ਸਾਰਾ ਕੁਝ ਦਿਖਾਵਾਂ ਬੈਠ ਤੋਰ ਤੂਰ ਕੇ, ਜਗਾੜ ਦੇਖੀ ਤੂੰ ਬੈਠਦਾ ਯਾਰ ਅਸਲ ਤਾਂ।
ਆਹ ਦੇਖੋ ਜੀ, ਫੇਸ ਕਰੋ ਚੈੱਕ, ਇੱਕ ਨੰਬਰ ਆ। ਚਾਰ ਸਪੇਰੇ ਦੀ ਨਾ ਜੇ ਆਪਾਂ ਗੱਲ ਕਰ ਲਈਏ, ਰੰਗ ਪ੍ਰਿੰਟ ਘੱਟ ਮਿਲਦਾ ਇਹ।
ਹੂੰ ਹੂੰ
ਲੈ ਚੱਲੋ ਜੀ, ਫੇਸ ਦੀ ਕੁਆ ਓਕੇ ਜੀ।
ਯਾਰ ਬੈਠ ਬਾਈ ਵੀਹ ਪਿੰਡਾਂ 'ਚ ਨਹੀਂ ਨਿਕਲਦਾ ਬੱਚਾ ਯਾਰ। ਆ ਜਾ ਦੇਖ ਮਹਾ ਬਾਈ ਯਾਰ ਜਿੱਦੇ ਸੂਈ ਦੱਸਣਾ ਬੈਠ ਦੇ ਵੀ ਹੈਗਾ ਜਗਾੜ ਦੇਖ।
ਆਹ ਦੇਖੋ ਜੀ, ਤੋਰਾ ਤਾਰਾ ਵੱਛੀ ਦਾ ਇੱਕ ਨੰਬਰ। ਹੂੰ, ਲੰਮੀ ਲੈ ਚੱਲੋ ਉਧਰ। ਹੂੰ, ਦੱਸਦੀ ਆ ਵਾਕਈ ਦੇਣਾ ਯਾਰ, ਤੇ ਜਿਹੜਾ ਇਹਦਾ ਭਾਂਡਾ ਦੇਖਾ ਜਿਹੜੀ ਦੱਸਦੀ ਆ ਹਨਾ,
ਹਾਂ ਹਾਂ ਵੀਹ ਲੀਟਰ ਯਾਰ ਕੁਆਲਟੀ ਵਾਲੀ ਬੈਠਾ, ਜੇ ਇਹ ਨਹੀਂ ਦੂ ਬਾਈ ਯਾਰ ਫਿਰ ਕੋਈ ਦਿੰਦਾ ਵੀ ਨਹੀਂ।
ਦੇਣੇ ਦੇਣਾ ਤਾਂ। ਹੂੰ, ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ।
ਦੇਖ ਫੇਸ ਦੇਖ ਮੂੰਹ, ਪਿਓਰ ਬੋਦੀ ਹੈ, ਇੱਕ ਸੌ ਦੀ ਸੌ ਪਰਸੈਂਟ ਜਰਸੀ ਹੈ।
ਮੋੜ ਲਿਓ ਜੀ। ਹੂੰ, ਮੈਂ ਕਹਿੰਦਾ ਟੋਆ ਵਗੈਰਾ ਤੇ ਚਾਰ ਚਾਰ ਉਂਗਲਾਂ ਦਾ ਛੋਟਾ ਛੋਟਾ ਕੰਨ ਹਨਾ।
ਅਗਲਾ ਕਹਿਣ ਦਾ ਯਾਰ। ਹਾਂ ਦੇਖ
ਆਹ ਦੇਖੋ ਜੀ,
ਨਾਹਲੀ ਬਾਲੀ ਚੰਗੀ ਆ ਯਾਰ।
ਕੁਆਲਿਟੀ ਪੂਰੀ ਚੰਗੀ। ਬਾਕੀ ਦੀ ਗੱਲ ਯਾਰ ਕਿਤੋਂ ਖੁੰਝੀ ਵੀ ਨਹੀਂ, ਕੋਈ ਲਿੱਸੀ ਲਾਮੀ ਨਹੀਂ ਹਨਾ।
ਹੂੰ ਮਹਾ ਯਾਰ ਥਣਾ ਦੀ ਭਾਰ ਦੀ ਸਾਰੇ ਕਾਸੇ ਦੀ ਆਪਣੀ ਜ਼ਿੰਮੇਵਾਰੀ ਹੋਊ ਯਾਰ।
ਬਾਕੀ ਦਾ ਲਿੱਸੀ ਲਾਮੀ ਵੀ ਕਿਸੇ ਪਾਸੇ ਨਹੀਂ ਹੈਗੀ ਹਨਾ।
ਨਾ ਨਾ ਬਾਈ ਕਿਸੇ ਪਾਸੇ ਵੀ ਨਹੀਂ।
ਤੇ ਬਾਈ ਜੀ ਕਿੰਨੇ ਪੈਸੇ ਆ ਫਿਰ ਇਹਦੇ?
ਪੈਸੇ ਬਾਈ ਫੋਨ ਤੇ ਕਰਾਇਆ, ਵੇਚਣ ਵਾਲੀ ਗੱਲ ਕਰਾਇਆ।
ਜਾਇਜ਼ ਹੀ ਹੋ ਜਾਵਾਂ।
ਮਹਾ ਜਾਇਜ਼ ਬਸ ਯਾਰ, ਉਹੋ ਜਿਹਾ ਗੱਲ ਆ, ਤੂੰ ਜਗਾੜ ਦਿਖਾ ਯਾਰ ਬੈਠ ਦੇ।
ਓਕੇ, ਸੀਲ ਸਾਊ ਤਾਂ ਹੈਗੀ ਹੋਈ ਆ, ਉਹ ਤਾਂ ਦਿੱਸੀ ਜਾਂਦੀ ਆ।
ਲੈ ਇੰਨੀ ਠੰਡੀ ਆ ਬੈਠ ਯਾਰ, ਜਿੱਦੇ ਬਾਈ ਸੂਈ ਯਾਰ ਬੈਠ ਦੱਸੂਗੀ ਵੀ ਹੈਗੀ।
ਹੂੰ, ਓਕੇ ਆ ਜਮਾ ਗੱਲਬਾਤ। ਦੱਸੋ ਕਿੰਨੇ ਕੁ ਦਿਨ ਕੱਟ ਜੂ ਬਾਈ?
ਦੇਖ ਲੈ ਵਾ ਦੇ ਤਿੰਨ ਤੋਂ ਚਾਰ ਦਿਨ ਪਏ।
ਤਿੰਨ ਤੋਂ ਚਾਰ ਦਿਨ, ਹਜੇ ਵੀ ਪੋਲਾਂ ਪੰਗਾ ਹਨਾ।
ਹਾਂ ਦੇਖ ਬਾਈ ਨੇੜੇ ਹੋ ਕੇ ਮੜਾ ਦਿਖਾ ਭਾਂਡਾ।
ਓਕੇ ਆ ਜਮਾ। ਦੇਖੋ ਜੀ, ਚਾਰ ਚਫੇਰਿਓਂ ਜੇ ਆਪਾਂ ਗੱਲ ਕਰ ਲਈਏ, ਫੁੱਟਬਾਲ ਵਾਂਗੂ ਫਸੀ ਖੜੀ ਆ ਹਨਾ।
ਹਾਂ ਇੱਕ ਨੰਬਰ ਰੰਗ ਰੋਂਗ ਯਾਰ।
ਤੇ ਹੁਣ ਬਾਈ ਜੀ ਆਪਾਂ ਗੱਲ ਕਰ ਲਈਏ, ਦੂਜਾ ਸੂਆ ਇਹ ਦੇਖ ਰਹੀ ਆ ਹਨਾ, ਤੇ ਦੂਜਾ ਸੂਆ ਆ ਗਿਆ ਤੇ ਥਣ ਬਾਈ ਬੱਗੇ ਗਲਾਸਾਂ ਵਰਗੇ ਲੱਗੇ ਹਨਾ।
ਦੂਜਾ ਬਾਈ ਜਮਾ ਹਰੇਜ ਨਾਲ ਜਮਾ ਗਿੱਲਾ ਨਾੜੂਗਾ ਬਾਈ ਬੱਚੀ ਦਾ ਦੇ ਦਿਖਾਈ, ਜਮਾ ਗਿੱਲਾ ਨਾੜੂਗਾ ਗਾਰੇ ਵਰਗਾ, ਪੂਰੀ ਟੌਪ ਦੀ ਬੱਚੀ ਆ ਬਾਈ
ਹੂੰ, ਨਾੜੂਆ ਨਾਲ ਵੀ, ਤੇ ਬੱਚੀ ਵੀ ਫਿਰ ਪਿਓਰ। ਹੂੰ, ਜਰਸੀ ਨਸਲ ਦੀ ਬੱਚੀ ਆ ਗਈ।
ਜਮਾ। ਦੇਖ ਬਾਈ ਯਾਰ ਲੇਵਾ, ਕਿਆ ਬਾਤ।
ਆਹ ਦੇਖੋ ਜੀ, ਲੇਵਾ ਕਰੋ ਚੈੱਕ ਜੀ।
ਹੂੰ ਤੇ ਫਾੜੀ ਵਾਲਾ ਆਰਡਰ ਆ ਗਿਆ ਹਨਾ।
ਯਾਰ, ਲੇਖਾ ਹੀ ਕੋਈ ਨਹੀਂ ਯਾਰ। ਲੈ ਮਹਾ ਯਾਰ ਤੂੰ ਕਿਆ ਬਾਤ ਆ, ਤੂੰ ਧਾਰਾਂ ਧੂਰਾਂ ਪੈਂਦੀਆਂ ਦਿਖਾਵਾਂ ਤੈਨੂੰ ਆਪਾਂ।
ਓਕੇ, ਖੋਲੋ ਫਿਰ ਉਹਦਾ ਪਹਿਲਾਂ ਤੋਰਾ ਕਰਾ ਦਈਏ ਚੈੱਕ, ਮੁੜ ਕੇ ਮਾਰਾਂਗੇ ਧਾਰਾਂ ਜੀ।
ਇੱਕ ਨੰਬਰ ਫੇ ਫੇ ਬਾਈ, ਫੇਸ ਫੂਸ ਯਾਰ ਬੱਸੀ ਦਾ।
ਤੇ ਕੁਆਲਿਟੀ ਵਾਲੀ ਵੱਛੀ ਆ ਗਈ ਬਾਈ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਬਾ ਕੱਲ ਪਰਸੋਂ ਹੀ ਹੋਈ ਐ
ਪਰਸੋਂ ਸੂਈ ਹੈ, ਫਿਰ ਤਾਂ ਬੌਲੇ ਚ ਹਨਾ।
ਅੱਜ। ਹਾਂ, ਬੌਲਾ ਹੀ ਆ ਬਾਈ ਹੁਣ ਹਜੇ।
ਤੇ ਬਾਈ ਜੀ ਕਿੰਨਾ ਬੌਲਾ ਹੁਣ ਰੈਡੀ ਜਾ?
ਹੁਣ ਉਹ ਬੌਲਾ ਚੌਦਾਂ ਪੰਦਰਾਂ, ਚੌਦਾਂ ਪੰਦਰਾਂ।
ਚੌਦਾਂ ਤੋਂ ਪੰਦਰਾਂ ਕਿਲੋ ਬੌਲਾ ਰੈਡੀ ਹੈ ਜੀ।
ਹੂੰ ਦੇਖ ਬਾਈ, ਦੇਖ
ਬਾਕੀ ਤਾਂ ਗੁੱਠਾਂ ਗੱਠਾਂ ਹਵਾਨੇ ਨੇ ਤੇ ਫੇਸ ਦੀ ਕੁਆਲਿਟੀ ਕਰੋ ਚੈੱਕ, ਬੋਦੀ ਵਾਦੀ ਦੇਖੋ, ਆ ਦੇਖੋ।
ਬੱਚੀ, ਨਿੱਕਾ ਨਿੱਕਾ ਮੂੰਹ,
ਹੂੰ ਮੈਂ ਕਹਿੰਦਾ ਯਾਰ ਸੀਲ ਬਹੁਤ ਆ ਹਨਾ।
ਨਿੱਕਾ ਨਿੱਕਾ ਮੂੰਹ ਬਾਈ। ਬੈਠ ਯਾਰ, ਘਰੇ ਰੱਖਣ ਵਾਲੀ ਆ ਬਾਈ ਯਾਰ, ਜਿਹਨੇ ਬੰਦੇ ਨੇ ਕੋਈ ਰੱਖਣੀ।
ਲੈ ਚੱਲ। ਤੇ ਕੱਦ ਕਾਠ ਵਾਲੀ ਵੀ ਉਵੇਂ ਨਿੱਕੀ ਜਰਸੀ ਨਹੀਂ ਆ ਗਈ ਹਨਾ।
ਨਾ ਨਾ ਰੰਗ ਰੰਗ ਦੇਖ ਬਾਈ, ਕੱਦ।
ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਤੇ ਲੇਵੇ ਦੀ ਕੁਆਲਿਟੀ ਕਰੋ ਚੈੱਕ।
ਹਾਂ ਦੇਖ
ਆਹ ਦੇਖੋ ਜੀ। ਹੂੰ ਮੈਂ ਕਿਹਾ ਕੋਈ ਚੱਕਰ ਨਹੀਂ, ਲੈ ਚਲੋ ਲੰਮੀ ਲੈ ਚਲੋ।
ਬਹਿ ਜਾ ਜਮਾ ਬਾਈ ਯਾਰ, ਐਂ ਸਕਦੀ ਇੱਥੇ ਧਾਰਾ ਮਾਰਦੀ ਤਾਂ ਵੀ ਨਹੀਂ ਦਿੱਕਤ ਬੈਠਦੀਆਂ ਯਾਰ।
ਆਹ ਦੇਖੋ ਜੀ, ਮੈਂ ਕਹਿੰਦਾ ਚਾਰ ਛਪੇਰੇ ਦੀ ਗੁੰਦੀ ਪਈ ਆ ਲੇਵੇ ਕੰਨੂ ਹਨਾ।
ਦੇਖ ਬਾਈ, ਦੇਖ ਮਹਾ ਯਾਰ ਰੰਗ ਰੰਗ, ਕੱਦ ਬੈਠਦਾ, ਚੌਂਕ, ਸਰੀਰ, ਥਾਣਾ, ਕਿਸੇ ਪਾਸੇ ਹੱਥ ਤਰਾ ਨਹੀਂ
ਹੂੰ ਮੋੜ ਓਕੇ ਆ। ਕਿੱਥੋਂ ਕਿ ਤੱਕ ਦੁੱਧ ਨੂੰ ਜਾਵੜੂ ਬਈ?
ਬਾਈ। ਦੁੱਧ ਦੇ ਦੂ ਵੀਹ ਕਿਲੋ ਖੁੱਲੇ ਹੀ ਦੇ ਦੂ ਯਾਰ ਵੀਹ ਕਿਲੋ ਦਾ।
ਵੀਹ ਕਿਲੋ ਦੁੱਧ ਦੇ ਹੀ ਦੇਣਾ। ਤੇ ਬਾਕੀ ਦੀ ਗੱਲ ਚੰਗੀ ਹੈ ਜੀ, ਲਿਆਓ ਜੀ।
ਦੇਖ ਕੁਆਲਿਟੀ ਦੇਖ ਤੂੰ ਬੈਠਦੀ।
ਬਾਕੀ ਸੂਹਾ ਨਹੀਂ ਦੂਜੇ ਤੋਂ ਤੀਜਾ ਸੂਹਾ ਜਮਾ ਸਹੀ ਦੱਸਿਆ ਬਾਈ ਨੇ।
ਹਾਂ ਨਾ ਨਾ ਬਾਈ, ਜਾਨਵਰ
ਆਹ ਦੇਖੋ ਜੀ।
ਦੰਦਾਂ ਦੀ ਬੈਠ, ਹਜੇ ਦੰਦਾਂ ਦੀ ਆ ਬੈਠ।
ਹੂੰ ਕੁਆਲਿਟੀ ਚਾਰ ਚੁਫੇਰੇ ਦੀ ਚੰਗੀ ਹੈ ਜੀ।
ਦੇਖ
ਬਾਕੀ ਦੀ ਗੱਲ ਚੰਗੀ ਸਿਲੈਕਸ਼ਨ ਹੁੰਦੀ ਹੈ, ਚੰਗਾ ਪਸ਼ੂ ਦੇਖ ਕੇ ਲਿਆ ਜਾਂਦਾ ਹਨਾ।
ਮਹਾ ਬਾਈ ਯਾਰ ਬੜਾ ਚੰਗਾ ਯਾਰ ਬਾਈ, ਚਾਰੂ ਚੂਰੂ ਬੈਠ ਯਾਰ, ਲੇਖੇ ਕੋਈ ਨਹੀਂ।
ਹੂੰ ਲਾਓ ਫਿਰ ਬੱਚਾ।
ਲੈ ਕਾਹੇ ਵੀ ਨੀ ਲੋੜ ਯਾਰ, ਆਪਾਂ ਛੱਡ ਲੈਣੇ ਬਿਨਾਂ ਬੱਚੇ ਵੀ ਮਾਰਦੇ ਤਾਂ ਵੀ ਨਹੀਂ।
ਉਹ ਤੋਂ ਚੱਲ ਅਗਲੇ ਨੂੰ ਲਾ ਕੇ ਦਿਖਾਉਣਾ ਪੈਂਦਾ ਆਪਾਂ ਨੂੰ, ਪਰ ਇਹ ਹੈ ਨਹੀਂ ਨਾ ਨਿਆਣੇ ਵਾਲੀ ਨਾ ਬੱਚੇ ਵਾਲੀ, ਲੋੜ ਹੀ ਨਹੀਂ ਪੈਣੀ ਕਾਹੇ ਦੀ।
ਹਾਂ ਹਾਂ ਮਹਾ ਕਾਹੇ ਯਾਰ, ਕਾਹੇ ਲੋੜ।
ਆਹ ਦੇਖੋ ਜੀ, ਥੱਲੇ ਮੈਂ ਕਹਿੰਦਾ ਥਣ ਯਾਰ ਰੱਬ ਨੇ ਮਿਣ ਮਿਣ ਕੇ ਲਾਇਆ ਕਰਮਾਈ ਨੂੰ ਹਨਾ।
ਹਾਂ ਹਾਂ ਬਾਈ, ਐ ਜੋ ਚਾਰ ਇੱਕੋ ਜੇ
ਹੂੰ ਚਾਰ ਚੁਫੇਰੇ ਦੀਆਂ ਇੱਕੋ ਜੀਆਂ ਤੇ ਕਿਸੇ ਨਾ ਗੱਭਣ ਦੇ ਕਿਸੇ ਪਾਸਿਓਂ ਕੋਈ ਹੱਥ ਧਰਾਉਂਦੀ ਹੈ ਤੇ ਨਾ ਧਰਾਉਂਦੀ ਹੈ ਸੂਈ ਵੀ ਹਨਾ।
ਪੀਸ ਯਾਰ, ਦੋਵੇਂ ਸਿਰਾ ਹੀ ਹੈ।
ਦੋਨੇ ਸਿਰਾ ਜੇ ਇੱਕ ਘਰ ਲੈ ਗਿਆ ਉਦੋਂ ਵੀ ਵਧੀਆ ਤੇ ਕੱਲਾ ਕੱਲਾ ਲੈ ਗਿਆ ਉਦੋਂ ਵੀ ਵਧੀਆ।
ਹੂੰ ਜਮਾ ਸੀਲ ਠੰਡੀ ਦੀ ਯਾਰ, ਥਣਾ ਦੀ, ਭਾਰ ਦੀ, ਜੇਰ ਦੀ, ਇਹ ਗਾਂ ਦੀ ਆਪਣੀ ਫੁੱਲ ਗਾਰੰਟੀ ਹੈ ਬਾਈ ਯਾਰ।
ਓਕੇ ਹੈ ਜੀ, ਓਕੇ। ਬਾਕੀ ਦੇ ਯਾਰ ਜਿੱਥੇ ਲੱਤ ਧਾਰ ਲਈ ਹਿੱਲੀ ਨਹੀਂ ਨਾ, ਤੇ ਧਾਰ ਵੀ ਫਿਰ ਪੂਰੀ ਮੋਟੀ ਤੇ ਪੋਲੀ ਹਨਾ।
ਬਸ ਪੈਰ ਵੀ ਨਹੀਂ ਪੜਦੀ। ਮਹਾ ਤੈਨੂੰ ਦਿਖਾਵਾਂਗੇ ਯਾਰ
ਆਹ ਦੇਖੋ ਜੀ,
ਬੰਦ ਹੁਣ ਫੇਰ ਹੀ
ਕੁਆਲਿਟੀ ਬੱਚੀ ਦੀ ਵੀ ਬਹੁਤ ਚੰਗੀ ਆ।
ਬੱਚੇ ਇੱਕ ਨੰਬਰ
ਦੋ ਦੋ ਦਿਨਾਂ ਦੀ ਬੱਚੀ ਵੀ ਤੇ ਬੰਨੀ ਨਹੀਂ ਆਂਦੀ ਹਨਾ।
ਬਾਈ। ਬਾਲਾ ਦੁੱਧ ਗਾਂ ਥਲੇ ਦੁੱਧ ਬਾਲਾ ਆਲੇ ਤਾਂ ਚਗਾਇਆ।
ਹੂੰ ਦੁੱਧ ਵਾਲਾ ਤੇ ਬਾਕੀ ਤਾਂ ਊਂ।
ਲੈ ਬਾਈ ਫੜ ਲਾ ਪੂਛ ਵੀ ਸਕਦੀ।
ਆਹ ਦੇਖੋ ਜੀ,
ਲੈ ਕੋਈ ਦਿੱਕਤ ਹੀ ਨਾ ਮੰਨ।
ਆਹ ਦੇਖੋ ਜੀ, ਆਪਣੀ ਪੂਛ ਵੀ ਫੜੀ ਵੀ ਆ। ਮੈਂ ਕਹਿੰਦਾ ਕੋਈ ਚੱਕਰ ਹੀ ਨਹੀਂ ਯਾਰ,
ਚੋਰ ਚੂਰ ਦਾ ਬਾਈ ਯਾਰ ਬੈਠਦਾ ਕੁੱਤਿਆਂ ਬਣਦਾ ਯਾਰ। ਲੈ
ਮੈਂ ਕਹਿੰਦਾ ਮੇਰੇ ਪੈਰਾਂ ਤਾਈਂ ਦੁੱਧ ਆਈ ਜਾਂਦਾ ਹਨਾ।
ਹਾਂ ਮਾਰ ਲੈ ਜੋ ਮੂਹਰੇ ਲੈ ਲੈ
ਦੂਜਾ ਜੋ ਮਾਰ ਦਿਓ ਬਾਈ ਬੱਗੇ। ਲਓ ਜੀ, ਇਸ ਗੱਲੋਂ ਜਮਾ ਬੇਫਿਕਰ ਹੋ ਜਾਓ। ਚਾਰ ਚੁਫੇਰੇ ਦੀ ਵੱਛੀ ਚੰਗੀ ਆਪਾਂ ਇਹਨੂੰ ਕਹਿ ਸਕਦੇ ਆਂਗੇ।
ਚੋਣ ਪਿੱਛੇ ਯਾਰ ਕੋਈ ਬੰਦਾ ਹੱਥ ਵੀ ਨਾ ਲਾਵੇ ਆਪਾਂ ਨੂੰ ਤਾਂ ਵੀ ਆਪਾਂ।
ਬਾਕੀ ਹਜ਼ਾਰਾਂ ਹੀ ਜਰਸੀ ਪਾ ਕੇ ਆਪਣੇ ਚੈਨਲ ਤੇ ਬਾਈ ਨੇ ਵੇਚਤੀ।
ਹਾਂ ਲੈ ਦੇਖ ਬਾਈ,
ਆਹ ਦੇਖੋ ਜੀ, ਓਕੇ ਵੀਰੇ, ਚਾਰ ਚਾਰ ਧਾਰਾਂ ਮਾਰੀਆਂ ਤੇ ਕਿਲੋ ਦੁੱਧ ਕੱਢ ਕੇ ਬਾਹਰ ਮਾਰਿਆ ਹਨਾ।
ਨਾਭਾ ਨਹੀਂ ਆਊ ਯਾਰ ਕਿਸੇ ਪਾਸੇ ਬੱਚੀ ਦਾ ਜਮਾ ਬਾਈ।
ਆਹ ਦੇਖੋ ਜੀ, ਫਾੜੀ ਵਾਲਾ ਆਰਡਰ ਆ ਗਿਆ।
ਲੈ ਭਾਂਡਾ ਭੁੰਡਾ ਯਾਰ। ਹਾਂ
ਹੂੰ ਚਾਰ ਚੁਫੇਰੇ ਦੀ ਇੱਕੋ ਜੀ ਜਮਾ ਵੀਰੇ, ਜਮਾ ਯਾਰ।
ਮੈਨੂੰ ਹੀ ਕਹਿੰਦੀ ਆ ਵੀ ਜਗਾੜ ਲੱਗਿਆ ਯਾਰ, ਜਿੱਥੇ ਖੜੀ ਆ ਉੱਥੇ ਥੋੜੀ ਜਿਹੀ ਪੈਰ ਚੱਕ ਲਿਆ ਮੱਛੀ ਨੇ।
ਤੇ ਬਾਈ ਬੱਗੇ ਡਿਮਾਂਡ ਇਹਦੀ
ਡਿਮਾਂਡ ਵਾ ਫੋਨ ਤੇ ਵੇਚਣ ਵਾਲੀ ਦੋਵਾਂ ਬੜਾ ਦੀ।
ਬਸ ਜਾਇਜ਼ ਹੀ ਹੋਊਗੀ, ਡਿਮਾਂਡ ਜਾਇਜ਼ ਹੋਊਗੀ, ਜਮਾ ਕਰੂ ਬਾਈ ਫੋਨ ਤੇ, ਮੁੱਲ ਬਾਈ ਦੇ ਅੱਗੇ ਵੀ ਫੋਨ ਤੇ ਹੁੰਦੇ ਆ ਹੁੰਦੇ ਆ ਜਮਾ ਜਾਇਜ਼ ਹਨਾ।
ਹਾਂ ਕੋਈ ਮੁੱਲ ਨਹੀਂ, ਆਪਾਂ ਲੱਖ ਸਵਾ ਲੱਖ ਕਰਦੇ। ਹਾਂ
ਤੇ ਨੰਬਰ ਬਾਈ ਫੇਰ ਬੋਲ।
ਅਠਾਨਵੇਂ ਸੱਤ ਇਕਾਹਠ ਜੀ ਬਾਈ, ਚੌਵੀ ਛੇ ਸੱਤਰ
ਚੌਵੀ ਛੇ ਸੌ ਸੱਤਰ, ਪਿੰਡ ਚੌਕ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ।
ਬਾਲੇ ਵਾਲੀ ਬਾਈ।
ਕਰ ਲਿਓ ਬਾਈ ਨਾਲ ਸੰਪਰਕ। ਦੋ ਵਹਿੜਾਂ ਸੀ, ਦੋ ਭਰਾ ਕੋਲੋਂ ਦਿਖਾ ਦਿੱਤੀਆਂ। ਧੰਨਵਾਦ ਜੀ।